ਆਪਣਾ ਪੱਤਰਕਾਰ ਲਾਪਰੀਤ ਸਿੰਘ ਖੁਸ਼ੀਪੁਰ ਅੱਜ ਅਸੀਂ ਪਹੁੰਚੇ ਹਾਂ ਡੇਰਾ ਬਾਬਾ ਨਾਨਕ ਉਹ ਤੁਸੀਂ ਦੇਖ ਸਕਦੇ ਹੋ ਰੋਡ ਦੇ ਹਾਲਾਤ ਜਿਹੜਾ ਮਤਲਬ ਕਈ ਰੋਡਾਂ ਦਾ ਵੀ ਜਿਹੜਾ ਸਪਰਕ ਜਿਹੜਾ ਕੁਝ ਦਿਨਾਂ ਦੇ ਵਿੱਚ ਹੀ ਟੁੱਟ ਗਿਆ ਸੀ ਇਹ ਰੋਡ ਕੱਲ ਤੱਕ ਜਿਹੜਾ ਬਿਲਕੁਲ ਠੀਕ ਹੀ ਸੋ ਅੱਜ ਇੱਥੇ ਵੀ ਜਿਹੜਾ ਪਾਣੀ ਦਾ ਪ੍ਰਭਾਵ ਤੇਜ਼ ਹੋ ਗਿਆ ਹਾਲਾਂਕਿ ਕੁਝ ਇਲਾਕਿਆਂ ਦੇ ਵਿੱਚ ਪਾਣੀ ਦਾ ਲੈਵਲ ਜਿਹੜਾ ਵਾ ਡਾਊਨ ਆਉਣਾ ਉਹ ਸ਼ੁਰੂ ਹੋ ਚੁੱਕਾ ਹੈ ਸੋ ਸਾਡੇ ਨਾਲ ਇਸ ਕਲਨੌਰ ਕਸਬੇ ਦੇ ਲੋਕਲ ਲੋਕ ਨੇ ਉਹਨਾਂ ਨਾਲ ਗੱਲਬਾਤ ਕਰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ ਬੇਨਤੀ ਹੈ ਵੀਰ ਦੀ ਲੰਗਰ ਦਾ ਬਹੁਤ ਸੰਸਤਾ ਮਤਲਬ ਚਲਾ ਰਹੀਆਂ ਵਾ ਲੰਗਰ ਬੜੇ ਯੋਰਾ ਚ ਚੱਲਣ ਡਿਆ ਵਾ ਆ ਜਿਹੜੇ ਮੇਰੇ ਵੀਰ ਭਰਾ ਵਾ ਕਿਹੜੇ ਵੇਖਣ ਵਾਲੇ ਆ ਕਲਨੌਰ ਦੇ ਏਰੀਏ ਦੇ ਵਿੱਚ ਇਹ ਪਾਣੀ ਦੀ ਇੰਨੀ ਹਵਾ ਦਾ ਉਹਦੇ ਵਿੱਚ ਸਟੈਂਟ ਮਾਰਨ ਡੇ ਆ ਜੋ ਆਉਣ ਵਾਲੀ ਆੜੀ ਨਸਲ ਆ ਉਹਦੇ ਵਾਸਤੇ ਬਹੁਤ ਮਾੜੀ ਗੱਲ ਆ ਵੀ ਇਹ ਕਿਉਂ ਮਤਲਬ ਇਹੋ ਜਿਹੇ ਕੰਮ ਵੇਖੋ ਮਰਨ ਵਾਲੇ ਕੰਮ ਕਰਨ ਦੇ ਆ ਲਗਭਗ ਇੱਥੇ 50 ਪਿੰਡਾਂ ਦਾ ਜਿਹੜਾ ਰਸਾ ਜਿਹੜਾ ਵਾ ਇਹ ਬਲੌਕ ਹੋ ਗਿਆ ਵਾ ਇਹ ਇਹਦੇ ਨਜ਼ਰ ਹੇਠ ਉਤੇ ਇਹਨਾਂ ਲੋਕਾਂ ਨੂੰ ਮਲਬਾ ਸਾਵਧਾਨੀ ਵਰਤਣੀ ਚਾਹੀਦੀ ਏ ਜਿਹੜੇ ਟਰੈਕਟਰਾਂ ਦੇ ਜਿਨ੍ਹਾਂ ਨੂੰ ਕਾਰੋਬਾਰ ਹੀ ਨਹੀਂ ਕਈ ਕੰਮ ਦਾ ਇੱਧਰ ਨੂੰ ਉਹ ਕਿਉਂ ਇਹੋ ਜਿਹੇ ਕੰਮ ਕਰਨ ਲਿਆ ਵੇ ਲੋ ਰੂਡ ਮਾਤੇ ਜਿਹੜੀ ਏ ਸਾਰੀ ਚੜ ਕੇ ਜਾਨ ਬੁੱਝ ਗਈ ਨਾਲ ਜੇ ਤੇ ਲੰਗਰ ਦਾ ਕੋਈ ਪ੍ਰੋਗਰਾਮ ਲੰਗਰ ਦੀ ਤੇ ਬਹੁਤ ਜ਼ਿਆਦੀਆਂ ਟਰਾਲੀਆਂ ਚੱਲ ਗਈਆਂ ਇੱਧਰ ਨੂੰ ਨੰਗਰ ਵਾਲੀ ਕੋਈ ਗਾਲੀ ਨਹੀਂ ਹਾ ਹੁਣ ਗੱਡੀ ਐ ਇਹਨੇ ਦੋ ਜਿਹੜੇ ਲਾ ਦਿੱਤੇ ਆ ਇੱਧਰ ਕੋਈ ਕਿਸੇ ਦਾ ਮਤਲਬ ਵੀ ਨਹੀਂ ਗਾਲੀ ਕੋਈ ਪਤਾ ਕੀ ਲੱਗਦਾ ਨਹੀਂ ਕਿ 59 ਦਾ ਸਾਧਨ ਵੀ ਜਿਹੜਾ ਇਸ ਚੀਜ਼ ਨੂੰ ਬਣਾ ਜਾਂਦੇ ਹਾਂ ਹਾਂਜੀ 59 ਦਾ ਸਾਧਨ ਵੀ ਬਣਾ ਜਾਂਦੇ ਆ ਆਪਣੀਆਂ ਫੈਮਲੀਆ ਲਿਆ ਕੇ ਇੱਕ ਚੀਜ਼ ਜਿਹੜੀ ਵਿਖਾਲੀ ਜਾਂਦੀ ਹੈ ਕੋਈ ਕਰਾਮਾ ਬਾਜੀ ਇਹਨਾਂ ਲੋਕਾਂ ਨੂੰ ਇਹ ਨਹੀਂ ਦੁੱਖ ਸਾਡੀ ਲੱਖਾਂ ਰੁਪਈਆ ਦੀ ਜਿਹੜੀ ਫਸਲ ਆ ਸਾਡੀ ਬਰਬਾਦ ਹੋ ਗਈ ਐ ਅਸੀਂ ਦੁਕਾਨਾਂ ਵਾਲੇ ਅਸੀਂ ਕੀ ਕਰਨਗੇ ਜੇ ਇਹ ਹਾਲਾਤ ਰਹਿਣਗੇ ਸਾਡੇ ਵਾਸਤੇ ਬਹੁਤ ਮਾੜਾ ਹੋਰ ਇਹ ਇਹ ਲੋਕ ਜਿੰਨੇ ਵੀ ਆ ਜਿਆਦਾ ਤਮਾਸ਼ਕਰੀ ਵਾਲੇ ਇਧਰ ਜਿਆਦਾ ਘੁੰਮਣਦੇ ਆ ਇੱਥੇ ਵਧਾਏ ਕਿ ਨਹੀਂ ਵੀ ਕਿਆ ਗਿਆ ਵੀ ਜਿਹੜਾ 100 ਰੁਪਏ ਦਾ ਤੁਸੀਂ ਤੇਲ ਪਾ ਰਹੇ ਉਸੇ 100 ਰੁਪਏ ਦਾ ਕਠਮਟ ਕਰਕੇ ਇਹਨਾਂ ਹਰ ਪ੍ਰਭਾਵਤ ਲੋਕਾਂ ਵਾਸਤੇ ਲੰਗਰ ਦੀ ਜਾਂ ਹੋਰ ਕਿਸੇ ਮੈਡੀਕਲ ਸਹੂਲਤ ਦੀ ਪ੍ਰਬੰਧ ਕੀਤਾ ਜਾਵੇ ਤੇ ਇਹ ਤਾਂ ਕੰਮ ਕਰਦੇ ਨਹੀਂ ਜਿਆਦਾ ਮਤਲਬ ਵੇਖਣ ਦਾ ਕੰਮ ਡਰਾਮਾਬਾਜੀ ਘਰਾਂ ਚੋਂ ਫੈਮਿਲੀ ਆਪਣੇ ਛੋਟੇ ਛੋਟੇ ਬੱਚੇ ਲਿਆ ਕੇ ਇੱਥੇ ਦਿਖਾਉਂਦੇ ਆ ਦੱਸੋ ਨਿੱਕੇ ਬੱਚਿਆਂ ਨੇ ਕੀ ਦੇਖਣਾ ਇੱਥੇ ਪਾਣੀ ਦੀ ਇੰਨੀ ਹਵਾਦਾਰ ਬੱਦਗੀ ਆ ਵੇਖੋ ਆ ਸੜਕ ਦੇ ਇੰਨੇ ਯੋਰ ਆ ਨਾ ਆ ਤੁਹਾਡੇ ਸਾਹਮਣੇ ਵੇਖਦੇ ਵੇਖ ਜਾਵਲੋ ਟਰੈਕਟਰ ਫੇਰ ਵਾਪਸ ਮੁੜ ਲਿਆ ਇਹ ਇਹਨਾਂ ਦਾ ਕੰਮ ਹੀ ਇਦਾਂ ਦਾ ਹੋ ਗਿਆ ਵਾ ਇਹ ਬਾਬਾ ਜਿਹੜੇ ਮੋਟਰਸਾਈਕਲ ਜਿਹੜੇ ਨਗਾੜੇ ਨੇ ਮੋਟਰਸਾਈਕਲ ਕੋਈ ਡਾ ਵੇਟ ਵੀ ਨਹੀਂ ਟਰੈਕਟਰ ਨੂੰ ਇਦਾਂ ਪਾਣੀ ਦਾ ਤੇਜ਼ ਹਵਾ ਵਾ ਜਿਹੜਾ ਖਚਣ ਡਿਆ ਵਾ ਗੱਡੀਆਂ ਜਾਂ ਟਰੈਕਟਰ ਜਾਂ ਮੋਟਰਸਾਈਕਲ ਲਿਆ ਕੇ ਜਿਹੜੇ ਕਰਨਡੇ ਨੇ ਸਟੰਟ ਮਰਾਉਂਦੇ ਨੇ ਜਾਂ ਇੰਸਟਾਗ੍ਰਾਮ ਤੇ ਵੀਡੀਓ ਬਣਾਉਂਦੇ ਕੀ ਕਿਵੇਂ ਦੇਦੇ ਇਹ ਤਾਂ ਬਹੁਤ ਮਾੜੀ ਕਾਲਾ ਆ ਵੇਖੋ ਕਿੰਨਾ ਪਾਣੀ ਇੱਥੇ ਵਜੰਦੇ ਆ ਪੈਰਾਂ ਤੇ ਆ ਮੁੰਡੇ ਬਹੁਤ ਜਿਆਦੇ ਕਿ ਦੋ ਮੋਟਰਸਾਈਕਲ ਜਿਹੜੇ ਉਹ ਥੱਲੇ ਚਲ ਗਏ ਆ ਮੈਂ ਬਬੀ ਤੇਰੀ ਗੱਲ ਤਾਂ ਕੱਟ ਕਰਦਾ ਹਰੀਮਾ ਬਾਦ ਪਿੰਡ ਦੇ ਵਿੱਚ ਦੋ ਜਿਹੜੇ ਨੌਜਵਾਨ ਆ ਕਿਸੇ ਸੰਸਥਾ ਵੱਲੋਂ ਗਏ ਸੀ ਮਤਲਬ ਸੇਵਾ ਕਰਨ ਗਏ ਆਪਣੇ ਕੋਲੋਂ ਕਰਨ ਮਤਲਬ ਲੈ ਕੇ ਪਾਣੀ ਦਾ ਜਿਹੜਾ ਦੇਣ ਗਏ ਸੇਵਾ ਕਰਨ ਗਏ ਨੇ ਉਹ ਮਤਲਬ ਤਿੰਨ ਕ ਛੇ ਜਣੇ 10 ਦੇ ਨੇ ਕਲਾਂ ਨੌਰ ਦੇ ਉਹਦੇ ਵਿੱਚੋਂ ਪੰਜ ਤੇ ਜਿਹੜੇ ਨੇ ਰੈਸਕੂ ਕਰ ਲਏ ਗਏ ਨੇ ਬਚ ਗਏ ਨੇ ਤੇ ਜਿਹੜਾ ਇੱਕ ਨੌਜਵਾਨ ਆ ਉਹਰ ਕੱਲ ਸ਼ਾਮ ਦਾ ਜਿਹੜਾ ਵਾ ਲਾਪਤਾ ਹੋ ਹਾਂਜੀ ਹਾਂਜੀ ਉਹ ਤਾਂ ਉਹਨੇ ਸਿੱਧੀ ਸਾਲ ਮਾਰੀ ਪ ਪਾਣੀ ਦੇ ਵਿੱਚ ਆ ਹੀ ਨਹੀਂ ਸਕਿਆ ਬੜਾ ਜਿਆਦਾ ਮਤਲਬ ਇਥੋਂ ਲੱਗਦਾ ਬਾਬਾ ਜੀ ਨੇ ਛਾਲ ਮਾਰੀ ਕਿ ਜਾਂ ਸੀ ਵਗਨ ਛਾਲ ਮਾਰੀ ਦੱਸਦੇ ਛਾਲ ਮਾਰੀ ਉਹ ਥੱਲੇ ਆਇਆ ਹੀ ਨਹੀਂ ਤਾਂ ਨੂੰ ਹਾਂ ਕਿ ਸੇਵਾ ਦੇ ਰੂਪ ਚ ਨਹੀਂ ਗਿਆ ਪਰ ਕਿ ਆਪਾਂ ਕਹਿ ਸਕਦੇ ਆ ਕਿ ਕਸ਼ਟਾਂ ਟਵਾ ਆ ਤੇ ਸੇਵਾ ਦੇ ਰੂਪ ਆ ਜਿਆਦਾ ਹੁੜ ਲਲੋ ਬਾਜੀ ਜਿਹੜੀ ਇਹ ਕਰਦੇ ਆ ਇਹ ਇਹਦੇ ਕਰਕੇ ਮਤਲਬ ਵੀਡੀਓ ਬਣਾਉਣ ਦੇ ਕਾਰਨ ਜਿੰਨੇ ਵੀ ਲੋਕ ਆ ਸਾਡੇ ਜਿਆਦਾ ਵੀਡੀਓ ਦੇ ਚੱਕਰ ਚ ਪਏ ਆ ਮਤਲਬ ਸੰਸਥਾ ਲੱਗੀਆਂ ਨੇ ਐਨਰਬਲ ਐਨਡੀ 8 ਟੀਮਾਂ ਲੱਗੀਆਂ ਨੇ ਵਾਪਾ ਵਾਪਾ ਲੱਗੇ ਨੇ ਪਰ ਇਸ ਤਰ੍ਹਾਂ ਜੇ ਇਕੱਲੇ ਇਕੱਲੇ ਬੰਦੇ ਨਿਗਰਾਨੀ ਕਰਨਗੇ ਤੇ ਟੀਮਾਂ ਦਾ ਧਿਆਨ ਪੜਕਦਾ ਨਹੀਂ ਕਿਤੇ ਪੜਕਦਾ ਪੜਕਦਾ ਤਾਂ ਹੈਗਾ ਜੀ ਪਰ ਮੰਨਦੇ ਨਹੀਂ ਆ ਇਹ ਗੱਲ ਨੂੰ ਉਹ ਕਹਨੇ ਤੇ ਨਹੀਂ ਮੰਨਦੇ ਕੱਲ ਸਾਰਾ ਦਿਨ ਪੁਲਸ ਨੇ ਇੱਥੇ ਨਾਕਾ ਲਾਇਆ ਹੀ ਕੈਮਰਾਮੈਨ ਨੂੰ ਇੱਕ ਵਾਰੀ ਕਹਦਾਂ ਮੈਂ ਇੱਕ ਵਾਰੀ ਹੈਲੀਕਾਪਟਰ ਵੀ ਜਿਹੜਾ ਵੇਖੋ ਚੱਲਣ ਰਿਹਾ ਪੰਜਾਬ ਸਰਕਾਰ ਦਾ ਵੀ ਆਰਮੀ ਦੇ ਵੀ ਹੈਲੀਕਾਪਟਰ ਜਿਹੜੇ ਇੱਥੋਂ ਪਹਿਲਾਂ ਵੀ ਮੁੰਜੜੇ ਰੈਸਕੂ ਕਰਨ ਦੇ ਮੋੜੇ ਨੂੰ ਲੱਭਣ ਦੀ ਕੋਸ਼ਿਸ਼ ਕਰ ਰਹੇ ਮਤਲਬ ਪ੍ਰਸ਼ਾਸਨ ਦਾ ਫੁੱਲ ਜ਼ੋਰ ਜਿਹੜਾ ਲੱਗਣ ਰਿਹਾ ਪਰ ਕੀ ਲੱਗਦਾ ਵੀ ਆਮ ਜਿਹੜੀ ਪਬਲਿਕ ਹੁਸਾਰ ਨਹੀਂ ਦੇਗੀ ਸਾਠ ਆ ਵੇਖੋ ਇਹੋ ਕੰਮ ਕਰਨ ਦੀ ਆ ਵੇ ਲੋ ਖਾਲੀ ਟ੍ਰੈਕਟਰੀ ਕਮਾਈ ਜਾਂਦੇ ਜਿਆਦਾ ਤੇ ਮਤਲਬ ਇਹ ਪਾਸੇ ਨਹੀਂ ਜਿਆਦਾ ਦੇ ਵੀਡੀਓ ਦੇ ਚੱਕਰ ਚ ਲੋਕ ਪ ਤੇ ਆ ਹੁਣੇ ਆ ਦੱਸਣ ਦੇ ਆ ਆ ਰੋਡ ਦੇ ਨਾਲ ਪਾਸੋਂ ਜਾਂਦਾ ਨਾ ਜਿਹੜਾ ਟਰੈਕਟਰੋ ਸੇਵਾ ਕਰ ਮੈਂ ਕਿੱਜਾ ਹੈ ਸੇਵਾ ਬਸ ਵੇ ਆਏ ਕੋ ਮੁੰਡੇ ਆਏ ਹਾਂਜੀ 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 ਕਿ ਲੱਗਦਾ ਪੀਓ ਮਤਲਬ ਗਲਤ ਨਹੀਂ ਕਿਤੇ ਨੇ ਗਲਤ ਹਾਂਜੀ ਗਲਤ ਹੈ ਗਲਤੀ ਹੈ ਬਿਲਕੁਲ ਗਲਤ ਹੈ ਇਹਨਾਂ ਦੀ ਗੱਲ ਕੋਈ ਜਿਆਦਾ ਤਮਾਸ਼ਾ ਵੇਖਣ ਆਲੀ ਲੋਕ ਆ ਵੀਡੀਓ ਆਡੀਓ ਉਦਾਂ ਦਾ ਤੁਹਾਨੂੰ ਪਤਾ ਹੀ ਹਾਂਜੀ ਫੋਨ ਇੰਸਟਾਗ੍ਰਾਮ ਤੇ ਹਾਂਜੀ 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 ਪਹਿਲਾਂ ਵੀ ਦੋ ਮੁੰਡੇ ਆਏ ਤੇ ਉਹਨਾਂ ਨੂੰ ਹੀ ਵਾਟਸਐਪ ਹੈ ਅਸੀਂ ਤਾਂ ਕੰਮਾਂ ਚਲੋ ਦਵਾਈ ਲੈਣ ਆਏ ਜੀ ਬਹੁਤ ਜ਼ਿਆਦਾ ਸਪੀਡ ਹੈ ਬਹੁਤ ਹਾਂਜੀ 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 ਅਸਲ ਦੇ ਵਿੱਚ ਪਤਾ ਕੀ ਚੱਕਰ ਆ ਛੋਟੇ ਲੋਕ ਇੱਥੇ ਕਮੀ ਜ਼ਿਆਦਾ ਵਾ ਜ਼ਿਮੀਂਦਾਰ ਤੇ ਅੰਦਰ ਬਾੜ ਬਾੜ ਰੌਂਡੇ ਆ ਇਹਨਾਂ ਨੁਕਸਾਨ ਹੋ ਗਿਆ ਇਹ ਜੋ ਤਮਾਸ਼ਗੀੜੀ ਹੈ ਇਹ ਜਿਆਦਾ ਜ਼ਿਮੀਂਦਾਰਾਂ ਦਾ ਵੇਖਣ ਦੇ ਆ ਵੀ ਜਲੂਸ ਕਿੱਦਾਂ ਨਿਕਲਿਆ ਵਾ ਜਿਆਦਾ ਕਾਰਨ ਇਹ ਹੀ ਹੈ ਇਹਨਾਂ ਦਾ ਲੋਕਾਂ ਦਾ ਵੀ ਇਹ ਸਮਝੇ ਨਹੀਂ ਵੀ ਜ਼ਿਮੀਂਦਾਰ ਦਾ ਜੇ ਇੱਥੋਂ ਸਾਡੀ ਫਸਲ ਨਾ ਹੋਏਗੀ ਤੇ ਦੁਕਾਨਾਂ ਵਾਲੇ ਆ ਦਿਹਾੜੀਆਂ ਵਾਲੇ ਕਿੱਥੋਂ ਜਾਣਗੇ ਸਾਰੀ ਜਿਹੜੀ ਲੈਨ ਤੇ ਜਿਹੜਾ ਮਤਲਬ ਪ੍ਰਭਾਵ ਤਕੜਾ ਪਿਆ ਹੋਰ ਬਹੁਤ ਜ਼ਿਆਦਾ ਜੀ ਦੁਕਾਨਾਂ ਵਾਲੇ ਤੇ ਜਿੱਦਾਂ ਦਾ ਪਾਣੀ ਆਇਆ ਉਦੋਂ ਦਾ ਸਾਰੇ ਬੈਠੇ ਆ ਆਰਾਮ ਨਾਲ ਬੈਠੇ ਆ ਕੋਈ ਗਾਹਕ ਨਹੀਂ ਆਉਂਦਾ ਸਪਰਕੀਆ 40 50 ਪਿੰਡਾਂ ਤੋਂ ਉਹ ਸਪਰਕੀ ਟੁੱਟ ਗਿਆ ਵਾ ਇਹਨਾਂ ਇਹਨਾਂ ਸਪਰਕ ਕਰਕੇ ਤੇ ਇਹਨਾਂ ਦੁਕਾਨਾਂ ਦਾ ਜਿਹੜਾ ਰੋਜ਼ਗਾਰ ਚੱਲਦਾ ਉਹ ਬਹੁਤ ਜ਼ਿਆਦਾ ਆਉਣ ਵਾਲੇ ਹਾਲਾਤ ਬਹੁਤੇ ਮੜੇ ਆ ਤੇ ਮਤਲਬ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜਾ 100 ਦਾ 200 ਦਾ ਤੇਲ ਪਾ ਕੇ ਜਿਹੜਾ ਇਧਰ ਨੂੰ ਆਉਂਦੇ ਨੇ ਪਿੰਡਾਂ ਦੇ ਵਿੱਚ ਇਹ ਮਤਲਬ ਪ੍ਰਬੰਧ ਕਰਦੇ ਜੀ ਨਗਰਪਾਲਿਕਾ ਮੈਂ ਕਰਨੇ ਚਾਹੀਦੇ ਆ ਇਹ ਥੋੜੇ ਨਾ ਥੋੜਾ ਜਿਹੜਾ ਵਾ ਇਹ ਬੋਤਾ ਹੋ ਜਾਂਦਾ ਚਾਰਾ ਤੇ ਹੀ ਮਾਰਨਾ ਚਾਹੀਦਾ ਸਾਰਿਆਂ ਨੂੰ ਵੀ ਸਾਰੇ ਵਾਸਤੇ ਲੋਕਾਂ ਵਾਸਤੇ ਵੀ ਅਸੀਂ ਪ੍ਰਬੰਧ ਕਰੀਏ ਉਹਨਾਂ ਦੇ ਜਾਨ ਲਈ ਕੋਈ ਰਹਿਣ ਲਈ ਜਿਹੜੇ ਅਸੀਂ ਇਹ ਲੰਗਰ ਬਾਹਰੋਂ ਲੈ ਕੇ ਆਉਂਦੇ ਆ ਉਹਨਾਂ ਦੀ ਸਹਾਇਤਾ ਕਰੀਏ ਜਿਹੜੇ ਰਸਾ ਵਾ ਜਿੱਥੇ ਜਿੱਥੇ ਟੁੱਟਾ ਵਾ ਉੱਥੇ ਉੱਥੇ ਗੱਸੀ ਹੈ ਬਾਬਾ ਜੀ ਡੰਗਰ ਵਿੱਚ ਜਿਹੜੇ ਬੇਜਵਾਨ ਨੇ ਜਿਹੜੇ ਭੁੱਖੇ ਨੇ ਪੱਠੇ ਦਾ ਕਿਵੇਂ ਦਰ ਆ ਰਿਹਾ ਪੱਠਾ ਤਾਂ ਕਿਸੇ ਦਾ ਨਹੀਂ ਆ ਰਿਹਾ ਪੱਠੇ ਇੱਥੇ ਆਪਣਾ ਕਿਰਨ ਦੇ ਪੁਲ ਦੇ ਉੱਤੇ ਵੱਜੇ ਨੇ ਕੋਈ ਤਾਂ ਇਹ ਮਲਵਕ ਲੋਕ ਲੋਕ ਜੋ ਅੱਛੇ ਮਤਲਬ ਪੱਟੇ ਕੀ ਇਧਰ ਜਿਹੜੇ ਬਾਹਰ ਜਿੱਦਾਂ ਸੰਸਥਾ ਸੇਫ ਹੁੰਦੀ ਜਿੱਥੇ ਪੱਟੇ ਲੋਕਾਂ ਦੇ ਵਾਧੂ ਹੁੰਨੇ ਜਾਂ ਇਧਰ ਹੋਣੇ ਚਾਹੀਦੇ ਨੇ ਆਉਣੇ ਚਾਹੀਦੇ ਆ ਪੱਠੇ ਤੇ ਸਾਰਿਆਂ ਨੂੰ ਹੱਲਾ ਮਾਰਨਾ ਚਾਹੀਦਾ ਵੀ ਇਹ ਜਿਹੜਾ ਨੁਕਸਾਨ ਬਹੁਤ ਜ਼ਿਆਦਾ ਹੋਇਆ ਵਾ ਇਨਸਾਨ ਦੇ ਵਿੱਚ ਸਾਨੂੰ ਆ ਜਿੰਨਾ ਵੀ ਹਲਾਵਾ ਜੇ ਉਹਨਾਂ ਚੰਗਾ ਜੇ ਤਾਂ ਨਹੀਂ ਪੱਠੇ ਉਹਨੂੰ ਪੱਠਿਆ ਜਿਨ੍ਹਾਂ ਦੇ ਕੋਲ ਹੈਗੇ ਬੱਚੇ ਆ ਪੱਠੇ ਇਧਰ ਉਹਨਾਂ ਨੂੰ ਪੱਠੇ ਮਤਲਬ ਬਚਾਉਣੇ ਚਾਹੀਦੇ ਆ ਹੁਣ ਕੱਲ ਪਰਸੋ ਜਿੱਦਾਂ ਦੇ ਆਫਤ ਆਈ ਹੈ ਮਤਲਬ ਰਾਸ਼ਨ ਦਾ ਜਾਂ ਡੰਗਰ ਪਸ਼ਮ ਮੇਰੇ ਕੱਲ ਤੁਸੀਂ ਵੀ ਲੋਕ ਦੇਖਦੇ ਸੀ ਲੰਗਰ ਦੀ ਜਾਂ ਚਲੋ ਮਾਰੇ ਸਹਾਇਤਾ ਲੋਕ ਕਰ ਹੀ ਰਹੇ ਤਕਰੀਬਨ ਜਿਹੜਾ ਸੋਨਾ ਸਾਥ ਦੇ ਰਹੇ ਡੰਗਰ ਪਸ਼ੇ ਬਲਕਿ ਜਿਹੜੇ ਪੱਠੇ ਨਹੀਂ ਆ ਰਹੇ ਨਹੀਂ ਨਹੀਂ ਪੱਠੇ ਤੇ ਨਹੀਂ ਆ ਰਹੇ ਜਿਹੜੇ ਤੇ ਇੱਥੇ ਬੱਜੇ ਆ ਸ਼ਹਿਰ ਦੇ ਲਾਗੇ ਲਾਗੇ ਤੇ ਸ਼ਹਿਰ ਦੇ ਵਿੱਚੋਂ ਮਤਲਬ ਇਹਨਾਂ ਦੀ ਭੁੜਾਈ ਹੋਈ ਜਾਂਦੀ ਹੈ ਜਿਹੜੇ ਬਾਹਰ ਆ ਫਸੇ ਆ ਉਹ ਤੇ ਕੀ ਉਹਨਾਂ ਦਾ ਪਤਾ ਨਹੀਂ ਵੀ ਕਿਦਾਂ ਬਚੇ ਆ ਜਾਂ ਨਹੀਂ ਬਚੇ ਡੰਗਰ ਕਈਆਂ ਦੇ ਰਹਿ ਗਏ ਆ ਮੋਟਰਾਂ ਦੇ ਵੀ ਰਹਿ ਗਏ ਆ ਡੰਗਰ ਕਈਆਂ ਦੇ ਇਹ ਸਨ ਇੱਥੇ ਕਲਨੌਰ ਕਸਬੇ ਦੇ ਲੋਕਲ ਜਿਹੜੇ ਲੋਕ ਨੇ ਇਹਨਾਂ ਨੇ ਬਹੁਤ ਵਧੀਆ ਮੈਸੇਜ ਦਿੱਤਾ ਸਾਡੇ ਨਾਲ ਹੋਰ ਸਦਾ ਸਾਹਿਬ ਮਦਦ ਨੂੰ ਬਹੁਤ ਦੱਸੋ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੇ ਜੀ ਭਾਜੀ ਸਾਡੇ ਰਿਸ਼ਤੇਦਾਰ ਤਿੰਨ ਚਾਰ ਦਿਨ ਤੋਂ ਫਸੇ ਪਏ ਨੇ ਨਾ ਸਾਡਾ ਉਹਨਾਂ ਨਾਲ ਕੰਟੈਕਟ ਹੋ ਰਿਹਾ ਕਿਹੜਾ ਕਿਹੜਾ ਪਿੰਡ ਉਹਨਾਂ ਦੇ ਜਿਹੜਾ ਰਮਦਾਸ ਦੀ ਲਾਗੇ ਗੱਗਰੀ ਹੈ ਸਾਡੀ ਸਿਸਟਰ ਉੱਥੇ ਵਾੜ ਨੇ ਸਾਡੀ ਮਾਸੀ ਵੀ ਇਸ ਸਾਈਡ ਤੇ ਆ ਅਸੀਂ ਉਹਨਾਂ ਵਾਸਤੇ ਉਹਨਾਂ ਦੀ ਸੁਵਿਧਾ ਵਾਸਤੇ ਸਿਲੰਡਰ ਭੜ ਕੇ ਲੈ ਕੇ ਆ ਪ੍ਰਸ਼ਾਸਨ ਨੂੰ ਚਾਹੀਦਾ ਸੀ ਥੋੜੇ ਜਿਹਾ ਉਹਨਾਂ ਦੀ ਮਦਦ ਕਰਨ ਕਿ ਕਿਹ ਚੀਜ਼ ਚਾਹੀਦੀ ਹੈ। ਆਹੀ ਗੱਡੀ 'ਚ ਆਇਆ ਜਿਸ ਵਿਪਰ ਸਾਡੇ ਕੋਲ ਗੱਡੀ ਆ ਉੱਤੇ ਆਇਆ। ਇਸ ਤੋਂ ਅੱਗੇ ਸਾਡੇ ਕੋਲ ਜਾ ਨਹੀਂ ਜਾਦਾ। ਕੀ ਲੱਗਦਾ ਪ੍ਰਸ਼ਾਸਨ ਆਪਣੀਆਂ ਵਾਈਕਲ ਜਾਂ ਕਿਸ਼ਤੀਆਂ ਨਹੀਂ ਤੇ ਸ਼ੂਟ ਕਰ ਰਿਹਾ। ਬਹਤ ਇਤਨੀ ਬਿਲਕੁਲ ਕੋਈ ਨਹੀਂ سپورਟ ਨਹੀਂ ਜੀ ਹੋ ਰਹੀ। ਸਾਡੇ ਮਤਲਬ ਰਿਸ਼ਤੇਦਾਰ ਵਿਚਾਰੇ ਬੱਚੇ ਵੀ ਉਹਨਾਂ ਦੇ ਕਹਿ ਰਹੇ ਹੀ ਬਿਮਾਰ ਆ। ਪਰਸੋਂ ਸਾਡੀ ਉਹਨਾਂ ਨਾਲ ਗੱਲ ਹੋਈ ਸੀ। ਉਸ ਤੋਂ ਬਾਅਦ ਸਾਡੀ ਉਹਨਾਂ ਨਾਲ ਕੋਈ ਗੱਲ ਨਹੀਂ ਹੋ ਰਹੀ। ਤੇ ਸਾਨੂੰ ਉਹਨਾਂ ਦੀ ਟੈਨਸ਼ਨ ਆ ਵੀ ਪਤਾ ਨਹੀਂ ਉਹ ਕਿੱਦਾਂ ਸੇਵ ਨੇ ਜਾਂ ਨਹੀਂ ਪ੍ਰਸ਼ਾਸਨ ਨੇ ਤਾਂ ਇਹਨੇ ਟੂਲ ਫਰੀ ਨੰਬਰ ਕੀਤੇ ਨੇ ਰਸਕੂ ਕੀਤੇ ਨੇ ਸਮੇਂ ਸਮੇਂ ਤੇ ਸਾਰੀ ਚੀਜ਼ਾਂ ਨੂੰ ਅਪਰੇਟ ਕਰ ਰਹੇ ਸਨ ਨਹੀਂ ਕਰ ਰਹੇ ਜੇ ਪ੍ਰਸ਼ਾਸਨ ਪਰ ਇੰਨੀ ਸੁਵਿਧਾ ਨਹੀਂ ਕਿ ਜਿੱਦਾਂ ਉਧਰ ਫਸੇ ਉਹਨਾਂ ਨੂੰ ਕੱਢ ਕੇ ਲੈਣਾ ਚਾਹੀਦਾ ਤੇ ਅੱਜ 3-4 ਦਿਨ ਹੋ ਗਏ ਜੇ ਮਤਲਬ ਰਾਸ਼ਨ ਤੇ ਪਚਾਰਿਆ ਕੋਈ ਖਾਣ ਵਾਸਤੇ ਉਹਨਾਂ ਵਸ ਚੀਜ਼ਾਂ ਜਾ ਰਹੀਆਂ ਮਤਲਬ ਥੋੜਾ ਜਿਹਾ ਇਹ ਆ ਵੀ 3-4 ਦਿਨ ਹੋ ਗਏ ਨੇ ਇੰਨੇ ਦਿਨ ਕੋਠਿਆਂ ਦੇ ਉੱਤੇ ਬੈਠੇ ਆ ਬਹੁਤ ਮੁਸ਼ਕਲ ਉਹਨਾਂ ਵਾਸਤੇ